ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤੇ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਜੇ ਗੱਲਬਾਤ ਕਰ ਲਈਏ, ਬਾਈ ਚਮਕੌਰ ਕੋਲੇ ਪਹੁੰਚੇ ਹੋਏ ਆ। ਗਾਵਾਂ ਦਿਖਾਵਾਂਗੇ ਚਾਰ, ਤਿੰਨ HF cross ਦਿਖਾਵਾਂਗੇ ਤੇ ਇੱਕ ਦਿਖਾਵਾਂਗੇ ਪੰਜਾਬ ਵਾਲੀ ਜਰਸੀ ਫੁੱਲ ਹੈਵੀ ਵਜਨ ਵਾਲੀ, ਕਹਿਣ ਦਾ ਭਾਵ ਸਿਰਾ ਕੁਆਲਿਟੀ, ਨਾਲ ਵੱਛੀਆਂ ਆ ਗਈਆਂ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦੂੰਗਾ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ। ਜੇਰ ਜੱਪਾ ਵੀ ਡਨ ਆ ਇਹਨਾਂ ਦਾ, ਵੀਡੀਓ ਦੇ ਵਿੱਚ ਹੀ ਧਾਰਾਂ ਮਾਰ ਕੇ ਦਿਖਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਵੀ ਬਾਈ ਤੋਂ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਚਮਕੌਰੇ ਫਿਰ। ਹੋਰ ਕਿਵੇਂ?
ਸਤਿ ਸ੍ਰੀ ਅਕਾਲ ਭਰਾ ਮੇਰਾ।
ਚੜ੍ਹਦੀ ਕਲਾ?
ਪਰਮਾਤਮਾ ਦੀ ਕਿਰਪਾ, ਚੜ੍ਹਦੀ ਕਲਾ ਵੀਰੇ।
ਫੁੱਲ।
ਫੁੱਲ ਪਰਮਾਤਮਾ ਦੀ ਕਿਰਪਾ, ਸਿਰੇ ਦੇ ਕੰਮ ਅੱਜ ਤਾਂ। ਕੱਲ ਕਿਸੇ ਨੇ ਦੇਖਿਆ ਨਹੀਂ ਹੈਗਾ।
ਠੀਕ ਹੈ, ਕੱਲ ਕਿਸੇ ਨੇ ਦੇਖੀ ਨਹੀਂ। ਐ ਤੋਂ ਕਰ ਲਈਏ ਸ਼ੁਰੂ।
ਹਾਂ ਹਾਂ, ਪਹਿਲਾਂ ਨੇ ਵੀਰੇ ਨੇ 20 ਤੋਂ 21 ਕਿਲੋ ਜਦੋਂ ਲੈਤੀ ਆ, ਮੈਂ 20 ਤੋਂ 21 ਕਿਲੋ ਤੋਂ ਕੱਢਿਆ ਹੋਇਆ ਭਲੂਣ ਦਾ।
ਤੋਰ ਆ ਕੇ ਬਾਈ ਹੋਲੀ
ਤੇ ਮਗਰ ਵੀ ਵੱਛੀ ਆ ਤੇ ਆਪ ਵੀ ਵੱਛੀ ਆ ਵੀਰੇ। ਇਹ ਦੰਦਾਂ ਦੇ ਵਿੱਚ ਹੀ ਆ, ਦੇਖੀ ਅਡਰ ਮੂਹਰੇ ਵੀ ਓਨਾ, ਮਗਰ ਵੀ ਓਨਾ ਵੀਰੇ ਦਾ।
ਆ, ਅੱਗੇ ਪਿੱਛੇ ਦਾ ਅਡਰ ਰੱਖਦੀ ਆ।
ਹਾਂ, ਪੂਰਾ ਵਧੀਆ ਵੀਰੇ ਤੇ ਫੁੱਲ
ਹਾਂ, ਹੋ ਜਾ ਇਹਨੂੰ ਲੈ ਐਂ ਜੇ ਕਰਦੀ ਬਾਈ, ਆ ਇੱਥੋਂ ਮਾਰਦੀ ਬਿੱਲੇ ਅਡਰ ਕੁਆਲਿਟੀ ਦੇ ਕੈਮਰਾ ਤੇ ਨਾਲੇ ਦਿਖਾ ਦੀ ਅਡਰ ਇਹਦਾ, ਫਿਰ ਪਛਾਣ ਵਾਲੇ ਬੰਨੇ
ਮੂਹਰੇ ਵੀ ਓਨਾ GuRi, ਓਨਾ ਹੀ ਬੈਂਕ ਓਨਾ ਹੀ ਮੂਹਰੇ ਆ।
ਅਡਰ ਫਸਿਆ ਪਿਆ ਜਿਵੇਂ ਭਲਵਾਨ ਵਾਲਾ ਕੰਮ ਹੀ ਹੋ ਗਿਆ ਨਾ।
ਹਾਂ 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 ਹਾਂ।
ਸੂਆ ਕਿਹੜਾ ਇਹਦਾ?
ਦੂਜਾ ਸੂਆ ਵੀਰੇ, ਛਿੱਗੀ ਆ, ਵੱਛੀ ਨਾਲ ਹੈ।
ਨਾਲ ਵੱਛੀ, ਦੰਦਾਂ 'ਚ 6 ਦੰਦ, ਅਡਰ ਉਹੀ ਗੱਲ ਆ ਵੀ ਫੁੱਲ ਚੜਾਈ ਵਾਲਾ ਆ ਗਿਆ, ਜਿਵੇਂ ਆਪਾਂ ਕਹਿ ਸਕਦੇ ਆ ਵੀ ਟੋਕਰੇ ਵਾਲਾ ਸੀਨ ਆ। ਐ ਨੂੰ ਲੈ ਚੱਲ, ਇੱਧਰਲੇ ਬੰਨੇ ਲੈ ਚੱਲ, ਐ ਨੂੰ ਇੱਧਰ ਨੂੰ ਚਲਾ ਦੇ, ਇੱਥੋਂ ਦਿਖਾ ਦੀ ਬੱਲੇ ਲੰਬਾਈ ਲੰਬੂਈ ਮਾਰ ਕੇ।
ਗਰਮੀ ਦਾ ਤੋਹਫਾ ਹੈਗਾ GuRi, ਇੱਕ ਨੰਬਰ ਨਜ਼ਾਰੇ ਦੇ ਦੂ।
ਤੇ ਅਡਰ ਕੁਆਲਿਟੀ ਵੀ ਸੋਹਣੀ ਰੱਖਦੀ ਆ।
ਹਾਂ,
ਤੇ ਹੁਣ ਦਿਖਾ ਦੀ ਬੱਲੇ ਪਛਾਣ ਵਾਲੇ ਬੰਨੇ, ਲੈ ਚੱਲ ਬਈ ਐ ਨੂੰ।
ਤੋਰਾ ਤੂਰਾ ਪਲੰਗ ਵਰਗੀ ਪਈ ਹੈ ਚਾਰੇ ਪਾਸੋਂ ਬਈ ਯਾਰ।
ਉਹੀ ਗੱਲ ਆ, ਭਲਵਾਨ ਵਾਲਾ ਕੰਮ ਹੀ ਆ, ਤੋਰਾ ਤੂਰਾ ਪਹਿਲਵਾਨ ਵਾਲਾ ਸਿਸਟਮ ਹੀ ਆ।
ਹਾਂ,
ਇੱਥੋਂ ਦਿਖਾ ਸਮਾਰ ਗਿਆ ਆ ਚੀਜ਼।
ਸਾਰਾ ਦਿਖਾ ਦੇ, ਕਿਤੇ ਰਹਿ ਨਾ ਜਾਵੇ ਬ੍ਰਦਰ।
ਹਾਂ, ਇੱਥੋਂ ਪੂਰੀ ਦਿਖਾ ਦੀ ਬਸ ਇੱਥੋਂ। ਸੂਆ ਦੂਜਾ, ਨਾਲ ਵੱਛੀ, ਕਮਾਲਾ ਬਾਈ, ਕਮਾਲਾ ਕਮਾਲਾ।
ਠੰਡੀ ਬਹੁਤ ਆ ਬਾਈ ਯਾਰ। ਬੱਸੀ ਦਾ ਕਿਹੜਾ ਕਰਦੀ ਤਾਜੀ ਸੂਈ ਨਾ, ਘੰਟਾ ਕੁ ਹੋਇਆ ਜੇਰ ਜੂਰੀ ਦੀ ਪੈ ਗਈ ਭਰਾ ਮੇਰਾ।
ਠੀਕ ਹੈ ਗੱਲ, ਠੀਕ ਹੈ ਜੀ। ਜੇਰ ਜੱਪੇ ਵਾਲਾ ਕੰਮ ਡਨ ਆ। ਇਧਰੋਂ ਅਗਲੇ ਬੰਨੇ ਦਿਖਾ ਦੀ ਅਡਰ, ਹੌਲੀ ਹੌਲੀ ਬੋਚ ਕੇ ਬੋਚ।
ਹੌਲੀ ਕਿਹੜਾ ਬੱਚੇ ਦਾ ਕਰਦੀ ਆ,
ਠੀਕ ਹੈ ਠੀਕ ਹੈ, ਬੋਚ ਕੇ ਬੋਚ ਕੇ ਲੈ ਚੱਲ ਲੈ ਚੱਲ ਲੈ ਚੱਲ, ਕੋਈ ਨਹੀਂ।
ਹੌਲੀ ਕਿਹੜਾ ਕਰੂਗੀ ਬੱਚੇ ਦਾ, ਹੌਲੀ ਹੌਲੀ ਹੌਲੀ।
ਹਾਂ, ਹੌਲੀ ਲੈ ਚੱਲ। ਸੂਆ ਦੂਜਾ, ਦੰਦਾਂ 6 ਦੰਦ, ਸਾਥ ਇਹਦੇ ਹੈਗੀ ਆ ਵੱਛੀ।
ਵੱਛੀ ਬਹੁਤ ਚੰਗੀ ਆ ਬਾਈ ਯਾਰ।
ਧਾਰਾਂ ਵੀ ਤੁਹਾਨੂੰ ਮਾਰ ਕੇ ਦਿਖਾ ਦਾਂਗੇ ਆਪਾਂ ਇਹਦੀਆਂ। ਤੇ ਦੁੱਧ ਬਾਈ ਨੇ ਜਿਵੇਂ ਦੱਸਿਆ ਵੀ ਮਾਲਕ ਨੇ ਪਹਿਲਾਂ ਦਾ ਕਿੰਨਾ ਦੱਸਿਆ ਸੀ?
20 ਤੇ 21 ਕਿਲੋ ਕੱਢਿਆ ਕਹਿੰਦੇ ਯਾਰ ਭਲੂਣ ਨੇ।
20 ਤੋਂ 21 ਕਿਲੋ ਫਸਟ ਟਾਈਮਰ ਨੇ।
ਬਾਕੀ ਦੱਸ ਦੀ ਗਾਂ ਦੱਸ ਦੀ ਗਵਾਹੀ, ਪਰ ਦੱਸਣ ਦੀ, ਹਾਂ ਬਸ ਦੱਸਣ ਦੀ ਲੋੜ ਹੀ ਨਹੀਂ ਇਹਦਾ,
ਆ। ਤੇ ਬੱਚਾ ਲਾ ਕੇ ਇਹਦੀਆਂ ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਾਂਗੇ। ਤੇ ਰੇਟ ਆ ਜਿਹੜਾ, ਰੇਟ ਵਾਲਾ ਵੀ ਸਿਸਟਮ ਤੁਹਾਡਾ ਮੈਂ ਵੀਡੀਓ ਦੇ ਵਿੱਚੇ ਕਰ ਦੂੰਗਾ।
ਵਿੱਚ ਹੀ ਕਰ ਦਿੰਦੇ ਆਪਾਂ। ਹੈ
ਇੱਥੋਂ ਦਿਖਾ ਬੱਲੇ ਸਮਾਰ ਕੇ, ਆਲੇ ਦੁਆਲੇ ਦੇ ਦੇ ਗੇੜਾ ਇਹਦੇ ਅਡਰ ਕੁਆਲਿਟੀ ਦੇ। ਤੇ ਹੁਣ ਇਹਦੀ ਵੱਛੀ ਤੇ ਵੀ ਮਾਰਦੀ ਕੈਮਰਾ, ਇਹ ਇੱਥੋਂ ਦਿਖਾ ਦੇ, ਨੰਨੀ ਬਰਿੰਦੀ ਦਿਖਾ ਦੇ ਚਮਕੌਰ ਵਾਲੀ।
ਦਿਖਾਓ ਨੰਨੀ ਪਰੰਦੀ ਸੋਹਣੀ ਬਹੁਤ ਦੇਖੀ ਯਾਰ, ਇੱਕ ਨਾਲ ਇੱਕ ਫਰੀ ਆ। ਗੁਲਾਬੀ ਗੁਲਾਬੀ ਨੋਜ ਦੇ ਵਿੱਚ ਆ ਗਈ ਵੀਰੇ, ਲੈ ਆ ਜਾ।
ਲਾ ਦੇ ਬਾਈ, ਲਾ ਦੇ ਬੱਚਾ, ਬੱਚਾ ਲਾ ਦੇ। ਧਾਰਾਂ ਇਹਦੀ ਆਪਾਂ ਤੁਹਾਨੂੰ ਮਾਰ ਕੇ ਦਿਖਾ ਦਨੇ ਆ। ਲੈ ਆ ਗਈ ਜੇ ਮੈਂ ਕਹਿਣਾ ਦੱਸਦੀ ਆਪਾਂ ਇਤਨੀ ਜਰਸੀ ਦੀ ਪੁੱਛ ਲੈਣ ਡਿਟੇਲ।
ਹਾਂ ਬਿਲਕੁਲ,
ਲੈ ਬੱਚਾ ਵੀ ਤੁਹਾਨੂੰ ਆਪਾਂ ਚੁੰਗਦਾ ਦਿਖਾ ਦਿੰਦੇ ਆ, ਨਾਲ ਇਹਦੇ ਆ ਗਈ ਵੱਛੀ। ਲੈ ਘਰ ਦੇ ਬੰਨੇ ਚਮਕੌਰ ਆ ਨਾਲ।
ਬੱਸੀ ਨੰਨੀ ਪਰੰਦੀ ਬਹੁਤ ਸੋਹਣੀ ਆ ਯਾਰ,
ਲੈ ਧਾਰਾਂ ਤੁਹਾਨੂੰ ਮਾਰ ਕੇ ਆਪਾਂ ਦਿਖਾ ਦਿੰਦੇ ਆ। ਚਵਾਈ ਦੀ ਹੈਗੀ ਆ ਫੁੱਲ ਓਕੇ ਦੀ ਰਿਪੋਰਟ ਆ। ਇਹ ਧਾਰਾਂ ਵੀ ਫੁੱਲ ਮੋਟੀਆਂ ਪੈਂਦੀਆਂ। ਲੈ ਅਗਲੇ ਥਣਾਂ ਚ ਵੀ ਮਾਰ ਦੇ ਚਮਕੌਰੇ।
ਇੱਕ ਨੰਬਰ ਆ ਭਰਾ GuRi.
ਚਵਾਈ ਹੈਗੀ ਆ 100 ਦੀ 100 ਹੈਗੀ ਆ, ਫੋਕੀ ਜਮਾ ਨਾ।
ਠੰਡੀ ਸੀ ਲੈ ਯਾਰ। ਹਾਂ, ਇੱਕ ਨੰਬਰ ਠੰਡੀ ਸੀ ਲਾ ਵੀਰੇ ਦਾ। ਮਗਰ ਵੀ ਬੱਸੀ, ਆਪ ਵੀ ਬੱਸੀ ਐ ਵੀਰੇ।
ਪੈਸੇ ਕਿੰਨੇ ਲਵੇਂਗਾ? ਛੱਡ ਦੇ, ਛੱਡ ਦੇ।
ਪੈਸੇ 67,000 ਦੀ ਦੇ ਦਾਂਗੇ ਭਰਾ ਮੇਰਾ, ਮਾਨ ਤਾਨ ਕਰ ਦਾਂਗੇ, 67,000 ਦੀ ਦੇ ਦਾਂਗੇ।
ਹੈਂ, 67,000 ਦੀ ਬਾਈ ਕਹਿੰਦਾ ਇਹ ਵੱਛੀ ਆਪਾਂ ਦੇ ਦਾਂਗੇ ਤੇ ਮਾਨਤਾਨ ਉਹ ਚੋਂ ਕਰ ਦਾਂਗੇ। ਆਰਡਰ ਰੱਖਦੀ ਹੈ, ਜਿਵੇਂ ਤੁਹਾਨੂੰ ਦੱਸਿਆ ਵੀ ਫਿਕਸ।
ਬੜਾ ਸੋਹਣਾ ਆਰਡਰ ਆ ਵੀਰੇ ਇਹਦਾ।
ਹਾਂ, ਠੀਕ ਹੈ, ਠੀਕ ਹੈ।
ਬੈੜਾ ਮੇਰੇ ਕੋਲ ਹੋਰ ਵੀ ਬਹੁਤ ਨੇ, ਕਹਿੰਦਾ ਵੀ ਸਾਰੀਆਂ ਮਾੜੀਆਂ ਹੁੰਦੀਆਂ ਨੇ, ਪਰ ਲੇਵਾ ਬੜਾ ਵਧੀਆ ਸੋਹਣਾ ਲੱਗਿਆ ਬੈਠ ਯਾਰ।
ਆ ਕੱਦ ਕਾਠ ਵੀ ਚੰਗਾ, ਆਰਡਰ ਵੀ ਸੋਹਣਾ, ਗਰਮੀ ਸਰਦੀ ਵਾਲੀ ਆ।
ਹਾਂ ਦੇਖੀ ਲੇਵਾ ਮੂੰਹ ਉਨੀ ਮੂਰ ਨੂੰ ਉਨੀ ਮਗਰ ਨੂੰ ਦੇਖੀ ਲੈ, ਉਨੀ ਮੂਹਰੇ ਉਹਨਾਂ ਮੈਂ ਦੁੱਧ ਉਹੀ ਕਰਦੇ ਜਿਹੜੀ ਮਗਰ ਮੂਹਰ ਵਾਲਾ ਲੇਵਾ ਭਰਾ, ਤੇ ਮਗਰ ਵੀ ਬੱਸੀ ਆ।
ਇੱਥੋਂ ਸਾਈਡ ਤੋਂ ਦਿਖਾ ਦੀ ਬਿੱਲੇ, ਅੱਗੇ ਪਿੱਛੇ ਦਾ ਆਰਡਰ ਆ। ਆ
67,000 ਦਾ ਭਾਅ ਕੁਛ ਨਹੀਂ ਭਰਾ ਮੇਰੇ, ਗਰਮੀ ਚ ਨਜ਼ਾਰੇ ਦੇ ਦੂ ਇਹ।
ਮਾਨਤਾਨ ਬਾਈ ਕਹਿੰਦਾ ਇਹ ਚੋਂ ਕਰ ਦਾਂਗੇ। ਤੇ ਹੁਣ ਆ ਜਾ ਬਿੱਲੇ, ਇੱਧਰਲੇ ਬੰਨੇ ਲਿਆ, ਇਹਦੇ ਆਰਡਰ ਦੀ ਮਾਰ ਦੇ ਪਹਿਲਾਂ।
ਜਰਸੀ
ਆ ਜਾ, ਆ ਜਾ, ਆ ਜਾ, ਇੱਧਰਲੇ ਬੰਨੇ ਲਿਆ ਕੈਮਰਾ, ਇਹਦੇ ਆਰਡਰ ਕੁਆਲਿਟੀ ਦਿਖਾ ਪਹਿਲਾਂ।
ਬਾਹਲੀ ਚੰਗੀ ਆ,
ਆਰਡਰ ਆ ਗਿਆ ਫੁੱਲ ਸਾਈਜ਼ ਚ।
ਬਹੁਤ ਚੰਗੀ ਆ ਵੀਰੇ, ਠੰਡੀ ਸੀ ਲਾ ਦੇਖੀ ਲੈ, ਐ ਪਿਆ ਦੇਖੀ, ਦਿਖਾ ਦੇ ਮਾੜਾ ਸੁਭਾਅ ਦਿਖਾ।
ਆਏ ਪੰਜਾਬ ਵਾਲੀ ਜਰਸੀ ਆ ਗਈ, ਠੰਡੀ ਸੀਲ ਆ ਗਈ, ਸੁਭਾਅ ਚ ਧੋਰ ਬਾਈ ਖੋਲ ਕੇ। ਸੂਆ ਕਿਹੜਾ ਦਾ ਐ ਨੂੰ ਹੋ ਜਾ ਇੱਥੋਂ, ਐਂ ਦੀ ਕੱਢ ਲਈ।
ਦੂਜਾ ਸੂਆ ਵੀਰੇ, ਤੇ ਆਪ ਵੀ ਬੱਸੀ ਆ ਤੇ ਨਾਲ ਵੀ ਬੱਸੀ ਆ।
ਨਾਲ ਵੀ ਆ, ਨਾਲ ਵੀ ਇਹਦੇ ਜੇ ਗੱਲ ਕਰ ਲਈਏ ਜਰਸੀ ਨਸਲ ਦੀ ਸੱਜਣੋਂ ਵੱਛੀ ਆ ਗਈ।
ਜਦੋਂ ਮੈਂ ਲਈ ਸੀ ਭਰਾ ਮੇਰੇ, ਮੈਨੂੰ ਤਾਂ ਪਤਾ ਨਹੀਂ ਉਹਨੇ 50 ਜ਼ੀਰੋ ਬਾਹਰ ਦੀ ਗਿਆ ਸੀ ਬੱਸੀ, ਤੇ ਆਪਾਂ ਤਾਂ ਆ ਲੈ ਕੇ ਆਏ ਭਰਾ ਜਦੋਂ ਲੈ ਕੇ ਆਏ ਉਹਨੇ ਦੱਸਿਆ ਸੀ ਮੈਨੂੰ ਤਾਂ।
ਠੀਕ ਹੈ ਗੱਲ, ਠੀਕ ਹੈ ਜੀ। ਹਾਂ, ਬਾਈ ਕਹਿੰਦਾ ਆਪਾਂ ਜੀ ਤੋਂ ਲੈ ਕੇ ਆਏ, ਜਾਣਕਾਰੀ ਉਹੀ ਦੇਵਾਂਗੇ ਜਿੰਨੀ ਕੁ ਅੱਗੇ ਮਿਲੀ ਆ।
ਹਾਂ ਜਿੰਨੀ ਕੋਈ ਮੈਂ ਵੀ ਹਵਾ ਚ ਕੱਢਣਾ ਨਹੀਂ, ਉਹਦਾ ਫਾਇਦਾ ਨਹੀਂ ਗੱਲਾਂ ਕਰਨ ਦਾ।
ਠੀਕ ਹੈ, ਤੇ ਇਧਰੋਂ ਸਾਈਡ ਤੋਂ ਵੀ ਦਿਖਾ ਦੀ ਬੱਲੇ,
ਉਨੀ ਜਿਵੇਂ ਉਹ ਬੱਸੀ ਦਾ ਪਹਿਲਾਂ ਨੇ ਆਪਾਂ ਵੀਡੀਓ ਬਣਾਈ ਦੂਜੇ ਨੰਬਰ ਵਾਲੀ ਹੁਣ ਆ ਗਈ ਨਾ, ਉਨੀ ਇਹਦਾ ਜੀ ਲੇਵਾ, ਉਨੀ ਮੂਹਰ ਨੂੰ ਇਹਦਾ ਬਾਈ ਯਾਰ।
ਜਾਨ ਵੀ ਫੁੱਲ ਆ।
ਹਾਂ ਇਹਨੇ 24 ਕਿਲੋ ਦੁੱਧ ਕੱਢਿਆ ਹੈਗਾ ਭਲੂਣ ਦਾ ਵੀਰੇ, ਦੂਜਾ ਸੂਆ।
ਠੀਕ ਹੈ, ਦੂਜਾ ਸੂਆ ਆ। ਜਾਨ ਵਜਨ ਵਜੂਦ ਫੁੱਲ ਆ, ਆਰਡਰ ਹੈਗਾ ਫੁੱਲ ਵੱਡਾ। ਇੱਥੇ ਰੋਕ ਲਾ, ਇੱਥੋਂ ਫੇਸ ਕੁਆਲਿਟੀ ਤੇ ਮਾਰਦੀ ਬੱਲੇ, ਇੱਥੋਂ ਕਰਾ ਦੀ ਚੈੱਕ।
ਸੀਲ ਠੰਡੀ ਯਾਰ, ਬਾਹਲੀ ਚੰਗੀ ਯਾਰ, ਹੱਦੋਂ ਵੱਧ ਵਜਨ ਵਜੂਦ ਠੰਡੀ ਯਾਰ।
ਵਾਹ ਵਾਹ, ਪਛਾਣ ਹੋ ਕੇ ਦਿਖਾ ਦੇ ਕੋਈ ਨਹੀਂ ਥੋੜਾ ਜਿਹਾ ਕੇਰਾਂ ਹੋਰ ਤੋਰਦੇ ਆ ਇਹਨੂੰ।
ਲੈ
ਇੱਥੋਂ ਘੁਮਾ ਲਿਆ ਬਾਈ, ਲੈ ਆ। ਇਹ ਕਦੋਂ ਸੂਈ ਆ ਚਮਕੌਰ?
ਹੱਥ ਮਾਰ ਦੇ, ਹੱਥ ਮਾਰ ਦੇ ਹੈ। ਇੱਕ ਰਾਤ ਸੂਈ ਸੀ 12 ਵਜੇ ਵੀਰੇ ਯਾਰ, ਜੇਰ ਜੂਰ ਪ੍ਰੋਪਰ ਇਹਦੀ ਪੈ ਗਈ ਆ।
ਇਹ ਕਦੋਂ ਸੂਈ ਆ? ਜੇਰ ਜੱਪਾ ਡਨ।
ਮਾਰ ਲੈ ਹੱਥ ਤਾਂ। ਹਾਂ ਬਹੁਤ ਠੰਡੀ ਯਾਰ, ਠੰਡੀ ਤਾਂ ਦੇਖ ਲਾ ਕਿਵੇਂ ਖੜੀ, ਦੇਖ ਲੈ ਦੋਨੇ ਪਾਸੇ ਖੜੇ ਨੇ, ਕੋਈ ਚੱਕਰੀ।
ਠੰਡੀ ਆ ਸੁਭਾਅ ਦੀ।
ਰੰਗ ਰੁੰਗ ਬਹੁਤ ਸੋਹਣਾ ਰੰਗ ਦੀ ਆ, ਹੱਦੋਂ ਵੱਧ ਉਹ ਆ ਡਿਮਾਂਡ ਵੀਰੇ ਯਾਰ।
ਆ ਲੈ ਚੱਲ ਬੋਝ ਕੇ,
ਦੇਖ ਲੈ ਲੈ ਸੀਲ ਠੰਡੀ ਯਾਰ।
ਲੈ ਚੱਲ, ਲੈ ਚੱਲ, ਆ ਲੈ ਚੱਲ ਬੋਚ ਕੇ। ਜੇਰ ਜੱਪੇ ਵਾਲਾ ਕੰਮ ਇਹਦਾ ਬਾਈ ਕਹਿੰਦਾ ਡਨ ਆ, ਬੱਚਿਆਂ ਕਰਕੇ ਭੱਜਦੀ ਆ ਥੋੜਾ ਜਿਹਾ ਨਾ।
ਕਿਹੜਾ ਕਰਦੇ ਆ ਬੱਚੇ? ਹਾਂ ਬੱਚੇ ਕਿਆ ਕਰੇ, ਘੂਰ ਲਾ ਮਾੜੇ ਮਾੜੇ ਘੂਰੀ, ਹਾਂ ਘੂਰ, ਹਾਂ ਘੂਰ ਲਾ ਬਸ, ਮਾੜੇ ਮਾੜੇ ਘੂਰ ਦੇ ਬਸ ਬਸ।
ਹੌਲੀ ਹੌਲੀ ਨੇੜਿਓਂ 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 ਫੜ ਕੇ ਲੈ ਚੱਲ, ਨੇੜਿਓਂ ਫੜ ਕੇ ਲੈ ਚੱਲ। ਧਾਰਾਂ ਇਹ ਵੀ ਦਿਖਾ ਦਾਂ ਮਾਰ ਕੇ, ਨਾਲ ਇਹਦੇ ਵੱਛੀ।
ਹਾਂ ਮਾਰ ਦਾਂਗੇ, ਮਾਰ ਦਾਂਗੇ ਵੀਰੇ ਯਾਰ। ਬੱਸੀ ਆ ਨਾਲ ਇਹਦੇ, ਕਈ ਵਾਰੀ ਆਨਲਾਈਨ ਭਰਾ ਨੇ ਲੈਣੀ ਹੁੰਦੀ ਦੂਰ ਵਾਲੇ ਨੇ, ਫਿਰ ਔਖਾ ਹੋ ਜਾਂਦਾ।
ਠੀਕ ਹੈ ਗੱਲ ਆ। ਜਾਨ ਵਜਨ ਵਜੂਦ ਉਹ ਫੁੱਲ ਆ, ਉਹ ਤੁਹਾਡੇ ਸਾਹਮਣੇ ਆ। ਥਣ ਵੀ ਪੂਰੀ ਦੂਰੀ ਤੇ ਲੱਗਿਆ, ਮੱਝਾਂ ਨਾਲ ਦਾ ਹੀ ਲੱਗਿਆ।
ਗਿੱਠ ਗਿੱਠ ਤੇ ਥਣ ਲੱਗਿਆ ਹੋਇਆ ਜਮਾ।
ਤੇ ਆਰਡਰ ਆ ਜਿਹੜਾ ਆਰਡਰ ਹੈਗਾ ਬਿਲਕੁਲ ਠੋਸ, ਜਿਵੇਂ 20-25 ਕਿਲੋ ਵਾਲੀ ਮੈਂ ਇਹਨੂੰ ਲੱਗਿਆ ਹੁੰਦਾ, ਉਹ ਗੱਲਬਾਤ ਆ।
ਹਾਂ
ਨਾਲ ਇਹਦੇ ਵੱਛੀ ਆ, ਵੱਛੀ ਤੇ ਵੀ ਮਾਰਦੀ ਬਿੱਲੇ ਕੈਮਰਾ।
ਦੇਖੀ ਲੇਵਾ ਆਰਡਰ ਦੇਖੀ, ਨਾੜਾਂ ਨੂੰ ਦੇਖੀ ਕਿਵੇਂ ਦਿਖਾਈ ਸਾਰੀਆਂ ਐ ਪਏ ਨੇ, ਦੇਖ ਲੈ ਇੱਕ ਨੰਬਰ ਆ ਭਰਾ ਮੇਰਾ ਜਮਾ ਥਰੋਂ। ਦੇਖੀ ਲੈ ਭਾਂਡਾ ਕਿਵੇਂ ਲਈ, ਗੁੜ ਦਾ ਗੱਟਾ ਹੀ ਲਈ ਫਿਰਦੇ ਜਮਾ।
ਤੇ ਸੁਭਾਅ ਦੀ ਠੰਡੀ ਆ ਨਾ, ਸੁਭਾਅ ਦੀ ਆ ਗਈ ਠੰਡੀ ਸੀ, ਗਰਮ ਠੋਸ ਆ ਗਿਆ ਜਮਾ, ਪੋਲਾ ਨਹੀਂ, ਗਰਮ ਵਾਲਾ ਕੰਮ ਨਹੀਂ।
ਸਵਾਦ ਹੀ ਬਾਈ ਠੰਡੀ ਆ ਲੈ ਜਮਾ, ਇੱਟ ਵਰਗਾ ਉਹ ਨਹੀਂ ਦੁੱਧ।
ਤੇ ਹੁਣ ਮਾਰਦੇ ਬਿੱਲੇ ਵੱਛੀ ਤੇ ਕੈਮਰਾ, ਨਾਲ ਪਿਓਰ ਜਰਸੀ ਦੀ ਆ ਗਈ ਇਹਦੇ ਬੱਚੀ।
ਬਹੁਤ ਬੱਚੀ ਹੈ ਜੀ, ਦੇਖੋ ਟੋਆ ਦੇਖਣਾ ਪਹਿਲੇ।
ਬੱਸੀ ਵੀ 50 ਜ਼ੀਰੋ ਬਾਹਰ ਦੀ ਐਵੇਂ ਨਹੀਂ ਕਿਹਾ ਵੀਰੇ, ਜੇ ਕੋਈ ਸੈਂਪਲ ਕਰਾਉਣਾ ਕਰੇ ਕਰਾ ਲਿਆ, ਆਪਾਂ ਨੂੰ ਕੋਈ ਚੱਕਰ ਨਹੀਂਗਾ।
ਟੋਆ ਟੋਆ।
ਠੀਕ ਹੈ ਗੱਲ
ਹਾਂ ਉਹ ਨਹੀਂ ਹੁੰਦਾ ਵੀ ਆਪਾਂ ਨਹੀਂ ਆਪਾਂ ਉਹ ਕਰਨੀ ਜਿਵੇਂ ਨੇ
ਆ। ਤਾਂ ਲਾ ਇਹਨੂੰ ਬੱਚਾ, ਧਾਰਾਂ ਆਈ ਦੀਆਂ ਵੀ ਤੁਹਾਨੂੰ ਆਪਾਂ ਦਿਖਾ ਦੇਣਾ ਮਾਰ ਕੇ।
ਹਾਂ ਮਾਰਦਾ
ਲੈ ਬੱਚੀ ਚੁੰਗਦੀ ਤੁਹਾਨੂੰ ਸੱਜਣੋਂ ਦਿਖਾ ਦੇਣਾ, ਕਿਉਂਕਿ ਬਾਅਦ ਚੋਂ ਕਈ ਸੱਜਣਾਂ ਦੀ ਸ਼ਿਕਾਇਤ ਹੁੰਦੀ ਵੀ ਬੱਚਾ ਚੁੰਗਦਾ ਨਹੀਂ ਦਿਖਾਉਂਦੇ। ਘਰ ਦੇ ਬੱਚੀ ਬੰਨੇ ਬਾਈ ਆ, ਘਰ ਦੇ ਬੱਚੀ ਬੰਨੇ।
ਬੱਸੀ ਬਹੁਤ ਪਿਆਰੀ ਗੁਰੂ ਗੁਰੂ ਓਏ, ਜੇ ਕੋਈ ਪਾਲਤੂ ਹਾਂ।
ਤੇ ਹੁਣ ਦਿਖਾ ਦੇ ਇਹਦੀਆਂ ਮਾਰ ਕੇ ਧਾਰਾਂ,
ਥਣ ਦੇਖ ਬਈ, ਦੂਰ ਦੂਰ ਤੇ ਲੱਗਿਆ ਗਿੱਠ ਗਿੱਠ ਤੇ ਦੇਖਿਆ, ਦੇਖ ਗੁੱਲੇ ਵਾਲਾ ਥਾਂ ਹੈ।
ਇੱਥੋਂ ਦਿਖਾ ਦੀ ਬਿੱਲੇ ਸਮਾਰ ਕੇ, ਤਸੱਲੀ ਕਰਾ ਦੀ ਚਮਕੌਰ ਦੀ ਧੌਲੇ ਵਾਲੇ ਦੀ ਅੱਜ ਹਰੇਕ ਪੱਖ ਤੋਂ।
ਨਹੀਂ ਆਪਾਂ ਚੀਜ਼ ਦੀ ਤਸੱਲੀ ਹੋਵੇ, ਜੇ ਚੰਗੀ ਨੂੰ ਚੰਗੀ ਕਹੋ ਤਾਂ ਮਾੜੀ ਨੂੰ ਮਾੜੀ ਕਹੋ।
ਨਾ ਕਈ ਸੱਜਣਾ ਇਹ ਕਹਿੰਦੇ ਨੇ, ਕਹਿੰਦੇ ਵੀ ਚਮਕੌਰ ਨਾਲ ਤੇਰੀ ਜ਼ਿਆਦਾ ਲਿਹਾਜ਼ ਆ ਗਈ, ਇਹ ਗੱਲ ਦਾ ਗਿਲਾ ਕਰਦੇ ਨੇ, ਪਤਾ ਨਹੀਂ ਕੀ ਗੱਲ ਹੈ।
ਇੱਧਰ ਚੀਜ਼ ਚੰਗੀ ਆ ਚੰਗੀ ਕਹਦੀ, ਹੁਣ ਮਾੜੀ ਨੂੰ ਮਾੜੀ ਕਹਦੀ।
ਮਾੜੀ ਨੂੰ ਮਾੜੀ ਕਹਿ ਦਾਂਗੇ ਨਾ।
ਹਾਂ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ।
ਇੱਥੋਂ ਬਿੱਲੇ ਚਵਾਈ ਦਿਖਾ ਦੀ ਬਾਈ,
ਲੈ ਚਬਾਈ ਦੇਖੀ,
ਡਾਂਗਾ ਵਰਗੀ ਆ। ਤੇ ਪਿਛਲਿਆਂ ਚੋਂ ਵੀ ਮਾਰਦੇ ਬਾਈ। ਚਵਾਈ ਆ ਗਈ ਫੁੱਲ ਮੋਟੀ ਮੱਝਾਂ ਨਾਲ ਦੀ ਤੇ ਬਿਨਾਂ ਨਿਆਣੇ ਤੋਂ ਖੜੀ। ਇੱਕ ਗੱਲ ਇਹ ਵੀ ਤੁਹਾਨੂੰ ਦੱਸ ਦਣਾ, ਸੁਭਾਅ ਦੀ ਠੰਡੀ ਸੀਲ ਆ ਗਈ ਬਿਲਕੁਲ।
ਬਾਹਲੀ ਚੰਗੀ ਚਬਾਈ ਆ, ਇੱਕ ਨੰਬਰ ਚਬਾਈ ਯਾਰ।
ਬਸ ਛੱਡ ਦੋ ਜੀ, ਛੱਡ ਦੋ ਛੱਡ ਦੋ। ਤੇ ਬਿਨਾਂ ਨਿਆਣੇ ਤੋਂ ਖੜੀ ਆ ਬਿੱਲੇ, ਦਿਖਾ ਦੇ ਹਰੇਕ ਪੱਖ ਤੋਂ, ਇਧਰਲੇ ਬੰਨੇ ਵੀ ਦਿਖਾ ਦੇ।
ਸਾਰੀ ਫੇਸ ਦਿਖਾ ਦੇ ਭਰਾ ਮੇਰੇ ਵਿੱਚ ਗਾਂ ਦੇ ਕੀ ਫਣੀ ਲੈ
ਬਸ ਬਸ ਬਸ
ਮਾੜੀ ਕਰ, ਹੋਰ ਤਸੱਲੀ ਕਰਾ ਦਈਏ। ਆਨਲਾਈਨ ਜਾਊਗੀ, ਮੈਨੂੰ ਪੱਕਾ ਹੀ ਪਤਾ ਹੈ, 100 ਦਾ 100 ਜਾਊ ਕਿਸੇ ਦੇ ਘਰੇ ਯਾਰ।
ਠੀਕ ਹੈ। ਪੈਸੇ ਕਿੰਨੇ ਲਏਂਗੇ ਇਹਦੇ? ਬਸ ਪੈਸੇ ਦੱਸ ਇਹਦੇ ਕਿੰਨੇ ਲਵੇਂਗਾ ਹੁਣ।
ਜਿਵੇਂ ਹੁਣ ਜਿਵੇਂ ਬਈ ਹੁਣ ਤੇਰਾ ਗੁਰੀ ਗਰਮੀ ਦਾ ਸੀਜ਼ਨ ਆ ਰਿਹਾ ਯਾਰ, ਜਿਹਦਾ ਮੈਂ 85 ਵੀ ਮੰਗ ਲਾਂ ਤਾਂ ਵੀ ਥੋੜਾ ਹੈਗਾ ਯਾਰ ਵੀਰੇ।
ਇੱਥੋਂ ਆਰਡਰ ਦਿਖਾਈ ਬਿੱਲੇ ਕੇਰਾਂ ਉਹਦੇ। ਹਾਂਜੀ, ਆਪਾਂ ਕਿੰਨੇ ਲਵਾਂਗੇ
ਬਸ ਆਪਾਂ 75 ਦੀ ਦੇ ਦਾਂਗੇ ਬਾਈ ਯਾਰ, ਪੂਰੇ 75 ਦੀ ਦੇ ਦਾਂਗੇ।
ਪੂਰੇ ਦੀ? ਥੋੜਾ ਬਹੁਤਾ ਕਰ ਦਾਂਗੇ ਮਾਨਤਾ ਨੂੰ।
ਮਾਨ ਤਾਂ ਜਿਹਾ ਕਰ ਦਾਂਗੇ, ਬਾਹਰ ਲੰਮਾ ਚੌੜਾ ਕੰਮ ਨਹੀਂ ਕਦੇ। ਊਂ ਤਾਂ ਬੈਠਦਾ 80 85 ਹਜ਼ਾਰ ਦੀ ਪੋਲਿਆ ਹੱਥ ਨਾ ਵੀਰੇ ਯਾਰ।
ਇੱਥੋਂ ਸਾਰੀ ਦਿਖਾ ਦੀ ਬਿੱਲੇ, ਬੈਠ ਹੋ ਕੇ ਦਿਖਾ ਦੀ।
ਬੱਸੀ ਬੁੱਸੀ ਦੇਖੀ ਨਾ, ਬੱਸੀ ਦੀ ਕਿਆ ਬਾਤ ਯਾਰ, ਬੱਸੀ ਦਾ ਮੈਨੂੰ ਬੜਾ ਸੋਹਣੀ ਲੱਗਦਾ, ਪਿਆਰੀ ਲੱਗਦੀ ਹੈ। ਦੇਖੀ ਦੇਖੀ ਦੇਖ ਟੋਆ ਪਾਈਆ ਪੱਕਾ ਪਾਣੀ ਖੜ ਜੂਗਾ ਇਹਦੇ, 100 ਗ੍ਰਾਮ ਦਾ ਵੱਟਦੀ ਪਿਆ ਕਰਨੀ।
ਬੱਚੀ ਆ ਗਈ ਪਿਓਰ ਜਰਸੀ ਦੀ ਨਾਲ, ਕੁਆਲਿਟੀ ਵਾਲੀ ਆ। ਠੀਕ ਆ ਗੱਲ ਆ।
ਹਾਂ ਲੈ ਥਾਣਾ ਥਾਣਾ ਗੁੱਲਿਆ ਲੱਗਿਆ ਵੀਰੇ ਜਮੇ ਬਿਲਕੁਲ।
ਨਾਲ ਵੀ ਬੱਚੀ ਆ, ਆਪ ਵੀ ਬੱਚੀ ਆ ਗਈ। ਤੇ ਥਣ ਦੀ ਕੁਆਲਿਟੀ ਤੇ ਦਿਖਾ ਦੇ।
ਦੇਖੀ ਠੰਡੀ ਸੀ ਲੈ ਬਸ ਮਾਨ।
75 ਜੋ ਬਾਈ ਕਹਿੰਦਾ ਕੋਈ ਬਾਹਲਾ ਜ਼ਿਆਦੇ ਓਲੇ ਵਾਲੀ ਗੱਲ ਨਹੀਂ ਹੈਗੀ, ਇਹ ਚ ਮਾਨ ਤਾਨ ਜਿਹੀ ਆ।
ਹਾਂ ਫੁੱਲ ਵਜਨ ਵਾਲੀ ਹੈ ਵੀ, ਛੋਟੀ ਨਹੀਂ ਹੈਗੀ ਲੈ ਕਰੇ।
ਤੇ ਐਂ ਘੁੰਮ ਜਾ ਇੱਥੋਂ ਬਿੱਲੇ, ਹੁਣ ਮਾਰਦੇ 3 ਨੰਬਰ ਵਾਲੀ ਤੇ।
ਹਾਂ
ਪਹਿਲਾਂ ਉਹਦੇ ਆਰਡਰ ਕੁਆਲਿਟੀ ਦੀ ਮਾਰਦੇ ਆ।
ਇਹ ਥੱਲੇ ਬਾਈ ਹੁਣ 15 ਤੋਂ 16 ਕਿਲੋ ਦੁੱਧ ਹੈ ਇਹਦੇ ਥੱਲੇ, ਹਾਜ਼ਰ ਆ ਜਮਾ।
15-16 ਕਿਲੋ ਹਾਜ਼ਰ।
ਸੂਈ ਨੂੰ ਹੋ ਗਏ 5-6 ਦਿਨ, ਆਪਾਂ ਤੈਨੂੰ ਮੈਂ ਝੂਠ ਮਾਰੀ ਵੀ ਮਗਰ ਬੱਸੀ ਇਹਦੇ ਸਾਹੀਵਾਲ ਤੇ ਜਰਸੀ ਦਾ ਕ੍ਰਾਸ ਹੈ।
ਬੱਚਾ ਕੀ ਆ ਨਾਲ? ਠੀਕ ਆ ਗੱਲ।
ਹਾਂ
ਨਾਲ ਇਹਦੇ ਵੀ ਬੱਚੀ ਆ ਤੇ ਇਹਦੀ ਆਰਡਰ ਕੁਆਲਿਟੀ ਦਿਖਾ ਇੱਥੋਂ ਬੋਚ ਕੇ ਬੋਚ ਕੇ, ਹੌਲੀ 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 ਟਕਾਈ ਨਾ ਤੋਰਦੇ ਆਂ, ਦਿਖਾ ਦੇ ਸਮਾਰ ਕੇ।
ਹੌਲੀ ਚੱਲ, ਹੌਲੀ ਹੌਲੀ ਹੌਲੀ।
ਇਹਦਾ ਸੂਆ ਕਿਹੜਾ ਜੀ, ਕਿਹੜੀ ਕੰਪਨੀ 'ਚ ਪੈਂਦੀ ਹੈ?
ਇਹ ਦੂਜਾ ਸੂਆ ਵੀਰੇ, ਇਹ HF cross ਹੀ ਹੈ ਬਾਈ ਯਾਰ, ਗਰਮੀ ਵਾਲੀ ਹੈ, ਨਜ਼ਾਰੇ ਦੇ ਦੂਗੀ।
HF ਗਰਮੀ ਵਾਲੇ ਤੋਹਫੇ, ਜਿਹੜੇ ਹਿਸਾਬ ਨਾਲ ਧੁੱਪਾਂ ਚੜ ਗਈਆਂ, ਜਿਹੜੇ ਹਿਸਾਬ ਨਾਲ ਧੁੱਪਾਂ ਚੜ ਗਈਆਂ, ਬਾਈ ਕਹਿੰਦਾ ਗਰਮੀ ਵਾਲਾ ਤੋਹਫਾ, ਉਹ ਹਿਸਾਬ ਨਾਲ ਇਹ ਇੱਥੋਂ ਮੋੜ ਲਾ, ਉੱਡੂਗੀ ਇਹ ਮੈਨੂੰ ਪਤਾ।
ਹਾਂ ਆ ਮੋੜ ਲਾ। ਹਾਂ ਕਿ ਹਾਂ ਦਿਲ ਥਾਣ ਥੁਣ ਬੜਾ ਸੋਹਣਾ ਲੱਗਿਆ ਗੁਰੀ, ਹੱਦੋਂ ਵੱਧ ਦੇਖ ਲੈ, ਬੜਾ ਸੋਹਣਾ ਥਾਣ ਲੱਗਿਆ ਜੀ, ਗੁੱਲੇ ਵਾਲਾ ਥਾਣ ਲੱਗਿਆ, ਸੀਲ ਠੰਡੀ ਆ ਗਈ ਬਹੁਤ ਵਧੀਆ।
ਰੋਕੀ ਰੋਕੀ ਇੱਥੇ ਮੱਝਾਂ ਨਾਲ ਦਾ ਹੀ ਹੈ, ਸੁਭਾਅ ਦੀ ਠੰਡੀ ਆ ਗਈ।
ਬਾਹਲੀ ਸਾਊ ਸੁਭਾਅ ਦੀ ਆ ਵੀਰੇ, ਥਾਣ ਲੱਗਿਆ ਗੁੱਲੇ ਵਾਲਾ, ਨਜ਼ਾਰੇ ਦੇ ਦੂ। ਪਾ ਮੁੱਲ ਆਪਾਂ ਹੈਰਾਨ ਕਰਨ ਵਾਲੀ ਕਰਾਂਗੇ ਵੀ ਇਹਦਾ ਵੀ।
ਲੈ ਚੱਲ ਬਾਈ, ਠੀਕ ਹੈ।
ਹਾਂ 20 ਤੋਂ ਬਾਹਰ ਪਾਊਗੀ ਵੀਰੇ, ਹੁਣ 15 ਤੋਂ 16 ਕਿਲੋ ਦੁੱਧ ਖੁੱਲਾ ਇਹਦੇ ਥੱਲੇ।
ਕਿੰਨਾ ਕੁ ਦੁੱਧ ਪਾ ਸਕਦੀ ਹੈ, ਕੋਈ ਆਈਡੀਆ ਹੈਗਾ ਹੁਣ?
ਹਾਂ ਚੋਕ ਲੈ ਜਾਵੇ ਆਪਣਾ। ਹਾਂ 4 ਡੰਗ 5 ਡੰਗ ਚੋਲੇ, ਤਸੱਲੀਆਂ ਕਰਾ ਕੇ।
15-16 ਕਿਲੋ ਡੰਗ ਤੋਂ ਡੰਗ ਤਸੱਲੀ ਕਰਾ ਦਾਂਗੇ। ਤੇ ਦੁੱਧ ਵੀ ਇੱਕ ਗੱਲ ਹੋਰ ਦੱਸਦਾ ਨਾ ਇਹਦੀ, ਅਗਲੇ ਬੰਨੇ ਦਿਖਾ ਆਰਡਰ, ਮੱਝਾਂ ਨਾਲ ਦਾ ਹੀ ਹੋਊਗਾ ਦੁੱਧ ਵੀ ਇਹਦਾ, ਮੱਝਾਂ ਨਾਲ ਦੀ ਹੋਊਗਾ।
ਹਾਂ
ਇੱਥੋਂ ਬਿੱਲੇ ਅੱਗੇ ਪਿੱਛੇ ਦਾ ਆਰਡਰ ਦਿਖਾ ਦੀ, ਪਛਾਣ ਨੂੰ ਹੋ ਗਈ, ਦੋਨੇ ਸਾਈਡਾਂ ਰੱਖਦੀ ਆ। ਤੇ ਨਾਲ ਇਹਦੇ ਵੀ ਬੱਚੀ ਆ। ਲੈ ਲਾ ਦੇ ਬੱਚਾ ਬਾਈ, ਛੱਡ ਦੇ ਬੱਚਾ।
ਕੋਈ ਛੱਡ ਦੇ, ਛੱਡ ਦੇ ਬੱਚਾ, ਛੱਡ ਦੇ।
ਧਾਰਾਂ ਇਹਦੇ ਵੀ ਮਾਰ ਕੇ ਦਿਖਾ ਦੇਣਾ। ਇਹਦੇ ਨਾਲ ਆ ਗਈ ਸਾਹੀਵਾਲ ਬੱਚੀ।
ਤੇ ਆਪਾਂ ਇੱਕ
ਲੈ ਬੱਚੀ ਚੁੰਗਦੀ ਇਹਦੀ ਵੀ ਆਪਾਂ ਤੁਹਾਨੂੰ ਦਿਖਾ ਦੇਣਾ। ਲੈ ਘਰ ਦੇ ਬੰਨੇ ਬਾਈ, ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦੇਣਾ। ਚਵਾਈ ਇਹਦੀ ਦੇਖਣ ਦੇ ਕਾਬਲ ਆਪਾਂ ਕਹਿ ਸਕਦੇ ਹਾਂ ਵੀ ਦੇਖਣ ਵਾਲੀ ਚਵਾਈ ਹੋਊਗੀ ਇਹ ਬੱਚੀ ਦੀ। ਸੂਆ ਬਾਈ ਕਹਿੰਦਾ ਇਹਦਾ ਵੀ ਦੂਜਾ ਤੇ ਤਾਜੀ ਸੂਈ ਆ 5-4 ਦਿਨਾਂ ਦੀ। ਇਹਦੇ ਕੋਲੇ ਦੁੱਧ ਬਾਈ ਤਿਆਰ ਆ 15-16 ਕਿਲੋ।
ਹਾਂ,
ਲੈ ਮਾਰ ਦੇ ਚਮਕੌਰ ਧਾਰਾਂ। ਤੇ ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ। ਬਾਕੀ ਚਵਾਈ ਇਹਦੀ ਤੁਹਾਨੂੰ ਹੁਣ ਦੱਸ ਹੀ ਦੇ, ਗਰਨੇ ਵਾਲਾ ਕੰਮ ਹੀ ਕਰ ਦੂਗੀ। ਖੜ ਗਵਾਂਡੀਆਂ ਦੇ ਸੁਣਿਆ ਕਰੂ ਖੜਕਾ ਇਹਦਾ ਚਵਾਇਆ ਕਰੋਗੇ।
ਬਾਲੀ ਚਵਾਈ ਵਧੀਆ ਯਾਰ, ਮੋਟੀ।
ਪਿਛਲਿਆਂ ਚੋਂ ਵੀ ਮਾਰ ਦੂਗੀ, ਪਿਛਲਿਆਂ ਚੋਂ।
ਲਓ ਬ੍ਰਦਰ, ਬਾਲੀ ਵਧੀਆ ਚਵਾਈ, ਮੋਟੀ ਚਵਾਈ ਯਾਰ, ਉਹਨੂੰ ਵਰਗੀ।
ਚਵਾਈ ਹੈਗੀ ਆ ਮੋਟੀ। ਪੈਸੇ ਦੱਸ ਦੇ ਬਸ, ਛੱਡ ਦੇ ਛੱਡ ਦੇ
ਥਣ ਥਣ ਬਹੁਤ ਸੋਹਣਾ ਲੱਗਾ GuRi, ਦੇਖੀ ਥਣ ਦੁੱਧ ਵਾਲਾ ਪੀਸ ਆਇਆ ਤੇ ਨਾੜਾਂ ਲੱਗ ਗਏ ਥਣ ਦੇ ਉੱਤੇ, ਦੇਖਿਆ ਕਿਵੇਂ ਫੇਸ ਤੇ ਸਾਰੀਆਂ ਪੇਨ ਤੇ ਥਣ ਲੱਗਿਆ ਮੁੱਠੀ ਵਾਲਾ ਜਮਾ।
ਪੈਸਾ। ਠੀਕ ਹੈ, ਪੈਸੇ ਕਿੰਨੇ ਦਾ ਮੰਗਣਾ? ਪੈਸੇ ਪੈਸੇ
ਪੈਸੇ 52,000 ਦੀ ਦੇ ਦਾਂਗੇ ਫਿਰ ਕੁੱਲ।
ਮਾਨਤਾਨ
ਮਾਨ ਤਾਨ ਕਰਦਾ ਜਦੋਂ ਪੌਣੇ ਘਰੇ ਕੋਈ ਬੰਦਾ ਆ ਗਿਆ, ਦੇ ਕੇ ਦੇ ਕੇ ਤੋਰੂੰਗਾ।
ਮੋੜ ਤੇ ਨਹੀਂ।
ਮੁੰਡ ਦਾ ਦੰਦਾ ਨਹੀਂ ਕੋਈ ਵੀ ਗਾਂ ਆ ਗਈ ਪੰਜਾਂ ਚੋਂ ਮੰਗ ਲਈ ਕਿਸੇ ਨੇ, ਜਿਹੜਾ ਭਰਾ ਮੇਰਾ ਉਹੀ ਕੋਈ ਪਾਣੀ ਡਾਂਗਾ ਮਾਰੀ ਉਹਦਾ ਕਹਿਣੇ ਕੀ ਹੈ, ਨਹੀਂ ਦੇ ਕੇ ਤੋਰੂੰਗਾ ਗਾਂ ਯਾਰ।
ਠੀਕ ਹੈ ਗੱਲ, ਠੀਕ ਹੈ, ਠੀਕ ਹੈ। ਇਹ ਬੱਚੀ ਬਾਈ ਕਹਿੰਦਾ ਦੇਵਾਂਗੇ 52 ਦੀ, ਮਾਨਤਾਨ ਹੋ ਜੂ। ਇਹ ਆ ਗਈ HF cross ਦੇ ਵਿੱਚ ਤੇ ਨਾਲ ਇਹਦੇ ਸਾਹੀਵਾਲ ਤੇ ਜਰਸੀ ਦਾ ਕ੍ਰਾਸ ਬੱਚੀ ਆ ਗਈ। ਤੇ ਹੁਣ ਆਪਾਂ ਤੁਹਾਨੂੰ ਦਿਖਾ ਦਾਂਗੇ ਆ 4 ਨੰਬਰ ਵਾਲਾ ਤੋਹਫਾ। ਮਾਰ ਬਿੱਲੇ ਕੈਮਰਾ, ਹੁਣ ਮਾਰਦੇ 4 ਨੰਬਰ ਵਾਲੀ ਦੇ ਕੈਮਰਾ।
ਤੋਰ ਦੇ ਓਏ।
ਇਹਦਾ ਬੱਚਾ ਬਣਦਾ ਮੂਹਰੇ ਤਾਂ ਹਨਾ।
ਹੋਰ ਉਹਦੇ ਨਾਲ ਦੀ ਨਾਲ ਪਸੰਦ ਵੀ ਫਿਰ ਤੈਨੂੰ ਪਤਾ ਬਈ ਗਾਂ ਦਾ ਤਾਂ ਹੀ ਮਾੜਾ ਚੱਟ ਲਿਆ। ਪਹਿਲਾਂ ਨਾ ਬੱਸੀ ਆ, ਪਹਿਲਾਂ ਨਾ ਬੱਸੀ ਆ ਬਾਈ, ਚਾਰ ਦੰਦ ਦਾ ਮੂੰਹ ਆ ਵੀਰੇ ਇਹ।
ਹਾਂ ਠੀਕ ਹੈ। ਦੰਦਾਂ ਚ ਆ ਗਈ 4 ਦੰਦ, ਸੂਆ ਪਹਿਲਾ ਤੇ ਆ ਗਈ ਡੱਬੇ ਪ੍ਰਿੰਟ ਚ।
ਹਾਂ ਜਮਾਂ ਡੱਬੀ ਨਾ ਤੇ ਥਣ ਤੁਹਾਨੂੰ ਬਹੁਤ ਸੋਹਣਾ ਲੱਗਾ, ਮੁੱਠੀ ਵਾਲਾ ਥਣ ਲੱਗਿਆ ਵੀਰੇ ਯਾਰ।
ਥੋੜੀ ਬਹੁਤੀ ਭਾਲਾ ਇੱਕ ਬੰਨੇ।
ਬਾਦੀ ਆ ਗਈ ਮਾੜੀ ਜੀ ਬਾਦੀ, ਤੈਨੂੰ ਮਿੱਠੇ ਨਾਲ ਹੋ ਜਾਂਦੇ ਭਲੂਣ ਬੱਸੀ ਨੂੰ ਤਾਂ ਫਿਰ।
ਕੱਦ ਚੰਗਾ ਪਹਿਲਣ ਦੇ ਹਿਸਾਬ ਨਾਲ ਨਾ।
ਹਾਂ ਕੱਦ ਵਾਲੀ ਆ ਬਹੁਤ ਵੀਰੇ ਯਾਰ।
ਬੱਚਾ ਕਿਹਾ ਇਹਦੇ ਨਾਲ
ਇਹਦੇ ਮਗਰ ਬੱਸਾ ਆ ਗਿਆ ਵੀਰੇ, ਦੇਖੀ ਦੇਖੀ ਖੜਨੀ ਖੁੜਨੀ ਆ ਹਿਰਨ ਵਰਗੀ ਉੱਚੀ।
ਮੇਲ ਕਾ। ਇੱਥੇ ਰੋਕ ਲੈ, ਇੱਥੋਂ ਫੇਸ ਕੁਆਲਿਟੀ ਦਿਖਾ ਦੀ ਬਿੱਲੇ ਬਾਈ।
ਹਾਂ ਸੀਲ ਠੰਡੀ ਆ ਵੱਧ, ਚਾਰੇ ਪਾਸੇ ਦਿਖਾ ਦੇ। ਪਰ
ਇੱਥੋਂ ਇੱਥੋਂ ਹੀ ਮਾਰਦੀ, ਜ਼ਿਆਦੇ ਨੇੜੇ ਨਾ ਜਾ ਬਾਈ, ਇੱਥੋਂ ਦਿਖਾ ਦੇ।
ਸੀਲ ਠੰਡੀ ਆ ਕਿ ਦੰਦੀ ਦਿਖਾਉਣਾ ਬਈ ਇਹ ਲੈ ਇੱਕ ਜਮਾ ਬੱਚਾ ਜੇ ਨੇ ਬਈ ਤਿਆਰ ਕਰਨਾ ਹੋ ਲੈ
ਦੰਦ ਵੀ ਕਰਾ ਦੂਗਾ ਮੁੰਡਾ ਚੈੱਕ। ਦੰਦਾਂ 'ਚ ਆ ਗਈ 4 ਦੰਦ, ਸਾਈਡਾਂ ਵਾਲੇ ਖੜੇ ਆ।
ਬਿਲਕੁਲ। ਹਾਂ ਹਾਂ, ਚਾਰ ਦੰਦ ਪਿਓਰ ਹੈ,
ਆ ਲੈ ਚੱਲ ਬਈ ਇਹਨੂੰ ਇੱਥੋਂ ਦਿਖਾ ਦੀ ਵੇਲੇ। ਆਰਡਰ ਕੁਆਲਿਟੀ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੇ ਜਿਹੜੇ ਹਿਸਾਬ ਨਾਲ ਪਹਿਲਣਾ।
ਮੁੱਠੀ ਆ ਜਮਾ ਪੋਲੀ ਰੂੰ ਵਰਗੀ ਠੰਡੀ ਸੀਲ ਬਰਫ ਵਰਗੀ ਆ ਬਈ ਯਾਰ।
ਚਬਾਈ ਦੀ ਫੋਕੀ ਜਮਾ। ਧਾਰਾਂ ਦਿਖਾਵਾਂਗੇ।
ਧਾਰਾਂ ਵੀ ਮਾਰਾਂਗੇ ਇਹਦੀਆਂ ਕਰਮ ਵਾਲੀ ਦੀ।
ਪੈਸੇ ਤਾਂ ਨਹੀਂ ਮੰਗਦਾ ਬਾਲੇ,
ਪੈਸੇ ਤਾਂ ਆਪਾਂ ਜਮਾ ਮੁਫਤ ਵਾਲਾ ਕੰਮ ਹੀ ਮੰਗਾਂਗੇ ਇਹਦੇ ਵੀ।
4 ਦੰਦ ਕਰਕੇ ਮੰਗਦੇ, ਪ੍ਰਿੰਟ ਜੀ ਜਾ।
ਨਾ ਨਾ ਮੰਗਾਂਗੇ ਦੰਦਾਂ ਦਾ ਹਿਸਾਬ ਨਹੀਂ ਮੰਗਦੇ ਭਰਾ ਮੇਰਾ, ਬਸ ਚੀਜ਼ ਹੀ ਮੰਗ ਲਾਂਗੇ।
ਠੀਕ ਹੈ, ਠੀਕ ਹੈ ਗੱਲ। ਤੇ ਲਾ ਇਹਨੂੰ ਬੱਚਾ ਦਿਖਾ ਦੀ ਮਾਰ ਕੇ ਧਾਰਾਂ। ਫੇਸ ਕੁਆਲਿਟੀ ਵੀ ਸੋਹਣੀ ਹੈ ਇਹਦੀ। ਤੇ ਬਾਕੀ ਸੂਆ ਪਹਿਲਾਂ ਆ ਗਈ ਜੈਨੂਅਨ।
ਭਲੂਣ ਬੱਸੀ ਆ,
ਦੰਦਾਂ ਚੈੱਕ ਤੁਹਾਨੂੰ ਮੈਂ ਕਰਾਤੀ, 4 ਦੰਦ ਆ। ਤੇ ਨਾਲ ਇਹਦੇ ਆ ਗਿਆ ਮੇਲ ਕਾਫ। ਤੇ ਬਾਕੀ
ਸੀਲ ਠੰਡੀ ਬਾਈ ਦੇਖੀ ਯਾਰ, ਕੁਝ ਵੀ ਨਹੀਂ ਕਹਿੰਦੀ ਯਾਰ ਕਰਮ ਵਾਲੀ ਯਾਰ,
ਮੇਲ ਕਾਫ ਵੀ ਬਿੱਲੇ ਦਿਖਾ ਦੇ, ਚੁੰਗਦਾ ਹੋਈ ਐਂ ਦਿਖਾ ਦੇ ਇੱਥੋਂ। ਤੇ ਨਿਆਣਾ ਇਹ ਵੀ ਲੈਂਦੀ ਆ, ਬਾਕੀ ਨਿਆਣਾ ਪਾਉਣਾ ਪਾ ਸਕਦੇ ਹੋ, ਨਹੀਂ ਵੀ ਪਾਉਣਾ ਤਾਂ ਵੀ ਕੋਈ ਦਿੱਕਤ ਨਹੀਂ।
ਕੁਛ ਠੰਡੀ ਆ, ਦੇਖ ਠੰਡੀ ਸੀਲ ਹੈ।
ਆ ਗਈ ਹੂ ਕਰਦੇ ਬੰਨੇ, ਮਾਰ ਦੇ ਤਰ੍ਹਾਂ।
ਹਾਂ ਬਾਲਟੀ ਬਣਾ
ਪਸਮਾ ਵੀ ਸੋਹਣਾ ਕਰਦੀ ਆ ਤੇ ਚਵਾਈ ਦੀ ਹੈਗੀ ਆ, ਮੈਂ ਕਹਣਾ ਚਾਰਾਂ ਚੋਂ ਫੋਕੀ ਆ ਇਹ ਜਮੀ।
ਬਾਲੀ ਵਧੀਆ ਚਵਾਈ ਐ, ਥਣ ਵੀ ਮੁੱਠੀ ਵਾਲਾ ਲੱਗਾ ਬਈ, ਐ ਨਹੀਂ ਕਹਿੰਦੀ ਲੈ।
ਹੁਣ ਪਿਛਲਿਆਂ ਚੋਂ ਵੀ ਮਾਰ ਦੇ।
ਚਵਾਈ ਦੀ ਆ ਗਈ ਫੁੱਲ ਫੋਕੀ, ਦੰਦਾਂ 'ਚ ਚਾਰ ਦੰਦ, ਡੱਬੀ ਪ੍ਰਿੰਟ ਵਾਲੀ, ਸੂਆ ਪਹਿਲਾ, ਕੱਦ ਵੀ ਚੰਗਾ ਆ ਗਿਆ। ਤਾਂ ਛੱਡ ਦੇ ਚਮਕੌਰ, ਹੁਣ ਪੈਸੇ ਦੱਸ ਦੇ ਕਿੰਨੇ ਲੱਗੇਗਾ। ਛੱਡ ਦੇ, ਇੱਥੋਂ ਫੇਸ ਕੁਆਲਿਟੀ ਦਿਖਾ ਦੀ ਤੇਰੇ ਨਾਲ ਸਾਰੀ ਬੱਚੀ ਨੂੰ।
ਬਾ 52,000 ਦੀ ਬੱਸੀ ਦੇ ਦਾਂਗੇ ਭਰਾ ਮੇਰਾ, 52 ਦੀ ਦੇ ਦਾਂਗੇ।
ਇਹ ਵੀ ਜੋੜਾ ਲੱਖ ਦਾ ਹੋ ਜੂ
ਜੋੜਾ ਇੱਕ ਦੋ ਦਾ ਦੇ ਦਾਂਗੇ ਭਰਾ ਮੇਰਾ, ਦੋ ਛੱਡ ਦਾਂਗੇ ਯਾਰ।
ਹੈ।
ਦੇਖੀ ਬੈੜੇ ਦੋਨੇ ਚੰਗੇ ਆ।
52 ਤੇ 52 1 4 ਹੋ ਗਿਆ।
ਆਉਂ ਇੱਕ ਚਾਰ ਆ ਕੇ ਦੋ ਛੱਡ ਦਾਂ, ਬੱਸੀਆਂ ਚੰਗੀਆਂ ਨੇ ਦੰਦਾਂ 'ਚ ਮੇਰੇ ਕੌਣ ਦੰਦਾ ਪੈਣਾ ਮੇਰੇ ਕੋਲ ਸਹੀ ਦੱਸੀ ਤੂੰ ਰੋਜ਼ ਵੀਡੀਓ ਪਾਉਣਾ।
ਜਮੇ ਫਿਕਸ ਜਿਹਾ ਹੀ ਕਰਦੇ ਕੰਮ ਜੋੜੇ ਦਾ, ਪੂਰੇ ਲੱਖ ਦਾ ਫਿਕਸ ਹੀ ਕਰਦੇ ਕੰਮ।
ਚੱਲ ਲੱਖ ਦਾ ਜੇ ਤੂੰ ਕਹਦਾ ਫਿਰ ਲੱਖ ਹੀ ਦੇ ਦਾਂਗੇ। ਹਾਂ ਪੰਜ ਜੋੜਾ ਲੱਖ ਦਾ ਦੇ ਦਾਂਗੇ ਯਾਰ।
ਇਹ ਜੋੜਾ ਬਾਈ ਕਹਿੰਦਾ ਲੱਖ,
ਦੇਖੀ ਥਾਣ ਕਿਵੇਂ ਕੱਢੇ ਬੱਸੀਆਂ, ਦੇਖੀ ਲੈ ਦੰਦਾਂ ਦਾ ਪੀਸਾ, ਕੱਦ ਵਾਲੀ ਬੱਸੀ ਆ। ਦੇਖਾਂ ਮੈਂ ਕਹਿੰਦੀ ਮੂਹਰੇ ਹੋ ਕੇ ਇੱਧਰ ਫੜ ਕੇ ਮੇਜੋਗ ਦਿਖਾ ਦੂੰ ਕਿੰਨੇ ਕੱਦ ਦਾ ਬੱਸੀ ਇੱਥੇ ਖੜ ਕੇ।
ਕੱਦ ਵੀ ਚੰਗਾ, ਆਰਡਰ ਦਾ ਸਾਈਜ਼ ਵੀ ਸੋਹਣਾ ਰੱਖਦੀ ਆ।
ਲੈ ਦੇਖ ਫੁੱਲ ਸਾਈਜ਼ ਦੇ ਵਿੱਚ ਉਹ ਨਹੀਂ ਹੈਗੀ ਵੀ ਛੋਟੀ ਆ, ਥਣ ਲੇਵਲੀਆਂ ਗਾਈਆਂ ਨੇ ਬਈ ਯਾਰ।
ਇਹ ਜੋੜਾ ਮਿਲੂਗਾ 1 ਲੱਖ ਦਾ, ਜੇ ਕਿਸੇ ਨੇ ਇਕੱਠਾ ਲੈਣਾ ਤਾਂ ਮਿਲੂਗਾ, ਉਦਾਂ ਪਰੇਸ਼ਾਨ ਨਾ ਕਰੋ ਬਾਈ ਨੂੰ ਕੱਲੀ ਕੱਲੀ ਵਾਸਤੇ।
ਹਾਂ ਤਾਂ ਨਹੀਂ 52 52, ਹਾਂ 52 ਨਹੀਂ 52 52 ਦੀ ਦੇ ਦਾਂਗੇ ਭਰਾ ਜਮਾ ਇੱਕ ਨਾਲ ਇੱਕ ਫਰੀ।
ਤੇ ਇੱਕ ਤੁਹਾਨੂੰ ਆਹ ਤੋਹਫਾ ਦਿਖਾਇਆ ਤੀ ਜਰਸੀ ਦਾ, ਇਹਦਾ ਆਰਡਰ ਕਿਹੜਾ ਹੋਰ ਦਿਖਾ ਦੀ ਬੱਲੇ ਓਏ, ਇਹਦੀ ਆਰਡਰ ਕੁਆਲਿਟੀ ਤੇ ਕਿਹੜਾ ਹੋਰ ਮਾਰਦੀ ਕੈਮਰਾ।
ਹਾਂ
ਇਹ ਪੰਜਾਬ ਵਾਲੀ ਜਰਸੀ ਆ ਗਈ। ਲੈ ਨੰਬਰ ਬੋਲ ਦੇ ਚਮਕੌਰ ਤੇਰਾ।
ਨੰਬਰ 97794 75644 ਵੀਰੇ, 794 75644 ਵੀਰੇ,
ਹਾਂਜੀ, 97794, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਵੀਰੇ।
ਇਹਨਾਂ ਚਾਰੇ ਬੱਚੀਆਂ ਚੋਂ ਜਿਹੜੀ ਵੀ ਤੁਹਾਡੇ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।